ਬਾਈ ਹੋਰਾਂ ਕੋਲੇ ਡੰਡਾ ਰੱਖਿਆ ਹੋਇਆ ਭਰਾਵੋ 5 ਫੁੱਟ ਦਾ ਹਨਾ, ਇਸ ਹਿਸਾਬ ਤੇ ਮਿਣ ਕੇ ਦਿੰਦੇ ਹੋ।
5 ਫੁੱਟ ਦਾ ਇਹ 500 ਦੀ ਹੈ ਜੀ ਆ ਗਿਆ।
ਠੀਕ ਹੈ।
ਜੇ ਤਕਰੀਬਨ ਕਿਸੇ ਆਲੂ ਵਾਲੇ ਨੇ ਲੈ ਕੇ ਜਾਣੀ ਹੈ ਜੀ, ਕੋਈ ਵੱਡੇ ਪੱਧਰ ਵਾਲਾ, ਉਹਨੂੰ ਆਪਾਂ 90 ਰੁਪਏ ਦੇ ਹਿਸਾਬ ਨਾਲ ਦੇਣੇ, 450 ਦੀ 15 ਫੁੱਟ ਘੱਟ ਜਾਂਦਾ।
ਹਾਂ, ਠੀਕ ਹੈ। ਵੀ ਉਹਨੂੰ ਥੋੜਾ ਘੱਟ ਜਾਂਦਾ, ਉਹਨਾਂ ਕੋ ਹੋ ਜਾਂਦਾ ਜੇ ਕਿਸੇ ਨੇ ਵੱਧ ਲਿਆਣੀ ਆ।
ਹਾਂਜੀ,
ਬਿਲਕੁਲ, ਜਦੋਂ ਕਿਸੇ ਨੇ ਥੋੜੀ ਥੋੜੀ ਲਿਆਣੀ ਆ।
ਪਨੀਰੀ ਤੇ ਕੋਈ ਕੱਟ ਨਹੀਂ, ਕੰਡਾ ਨਹੀਂ, ਇਹ ਤੁਹਾਨੂੰ ਤੁਹਾਡੇ ਸਾਹਮਣੇ ਆ ਦੇਖੋ।
ਬਿਲਕੁਲ ਜੀ ਬਿਲਕੁਲ, ਤਾਂ ਹੀ ਕਹਿਣਾ ਬਾਈ ਪਨੀਰੀ ਬਹੁਤ ਸੰਘਣੀ ਲੱਗੀ ਵੀ ਆ ਬਾਈ, ਤਾਂ ਹੀ ਕਹਿਣਾ ਵੀ ਬਹੁਤ ਸੋਹਣੀ ਯਾਰ। ਜੀ ਭਰਾਵੋ, ਦਾਨਗੜ੍ਹ ਰੋਡ ਤੇ ਖੜਿਆਂਗੇ, ਧਨੌਲੇ ਹੋ ਸਾਹਮਣੇ ਮੇਨ ਤੇ, ਜਿੱਥੇ ਚੀਮਿਆਂ ਵਾਲੀਆਂ ਕੋਠੀਆਂ ਨੇ, ਦਾਨਗੜ੍ਹ ਰੋਡ ਤੇ ਬਾਈਪਾਸ ਤੇ ਹਨਾ। ਉੱਥੋਂ ਜਮਾ ਅੱਧਾ ਕੁ ਕਿਲੋਮੀਟਰ ਆ ਕੇ ਇੱਥੇ ਬਾਈ ਨੇ ਪਨੀਰੀ ਲਾਈ ਵੀ ਹੈਗੀ। ਕਈ ਸਾਲ ਹੋ ਗਏ ਬਾਈ ਨੂੰ ਲਾਉਂਦੇ ਨੂੰ, ਤੇ ਬਾਈ ਕੋਲੇ ਗਾਹਕ ਵੀ ਨੇ ਜਿਹੜੇ ਸਾਡੇ ਲਵੇ ਪਿੰਡ ਕੁੱਬਿਆਂ ਦੇ ਨੇ, ਸਾਡੇ ਜਾਣ ਪਛਾਣ ਵਾਲੇ ਬਾਈ ਨੇ। ਹੋਰ ਬਾਈ ਠੀਕ ਹੋ?
ਠੀਕ ਹੈ ਜੀ ਵੀਰੇ।
ਤੇ ਕਿਵੇਂ ਹੁੰਦੀ ਆ ਪਨੀਰੀ ਬਾਈ ਇਹਦੀ?
ਪਨੀਰੀ ਬਹੁਤ ਵਧੀਆ ਬਾਈ, ਬਹੁਤ ਵਧੀਆ।
ਵਧੀਆ। ਕਿੰਨੇ ਸਾਲ ਹੋ ਗਏ ਤੁਹਾਨੂੰ ਲਿਆਂਦਿਆਂ ਨੂੰ?
3 ਸਾਲ ਹੋ ਗਏ ਬਾਈ।
ਐਤਕੀ ਤੀਜਾ ਸਾਲ ਹੈ।
ਹਾਂ ਹਾਂ।
ਠੀਕ ਹੈ। ਤੇ ਭਰਾਵੋ ਆਪ ਹੀ ਬਾਈ ਹੁਰੀ ਪੱਟੀ ਜਾਂਦੇ ਹੈਗੇ, ਤੇ ਇੱਧਰ ਵੀਰ ਖੜਾ ਗਾ ਜਿਹੜੇ ਬਾਈ ਨੇ ਇਹ ਲਾਈ ਵੀ ਹੈਗੀ। ਬਾਈ ਕਿਹੜੀ ਕਿਹੜੀ ਵੈਰਾਈਟੀ ਆ ਬਾਈ ਆਪਣੇ ਕੋਲੇ?
ਆਪਣੇ ਲਈ ਜ਼ਿਆਦਾਤਰ ਤਾਂ ਜੀ ਵੀਰ ਜੀ L28 ਹੈ, ਨੈਸ਼ਨਲ ਹਾਰਟੀਕਲਚਰ ਦਾ।
ਠੀਕ ਹੈ, ਠੀਕ ਹੈ,
ਉਦੋਂ ਬਾਅਦ ਇਹਨਾਂ ਦਾ ਇੱਕ ਰੈੱਡ 4 ਹੈ, ਇੱਕ ਇਹਨਾਂ ਦਾ ਰੈੱਡ 3 ਹੈ, ਇੱਕ ਆਪਣੇ ਲਈ ਪੰਜਾਬ ਨਰੋ ਆ ਜੀ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਜੋ ਪੰਜਾਬ ਯੂਨੀਵਰਸਿਟੀ ਦੀ ਵੈਰਾਈਟੀ। ਠੀਕ ਹੈ,
ਇੱਕ ਆਪਣੇ ਲਾਲ ਆ ਗੂੜੇ 'ਚ, ਜਿਹਨੂੰ ਕਹਿ ਦਿੰਦੇ ਨੇ ਆਮ ਹੀ ਆਪਣੇ, ਉਹ ਵੀ ਆਪਾਂ ਨੂੰ ਤਕਰੀਬਨ 4 ਸਾਲ ਹੋ ਗਏ ਲਾਉਂਦਿਆਂ ਨੂੰ, ਉਹਦੀ ਵੀ ਫੁੱਲ ਡਿਮਾਂਡ ਹੈ।
ਠੀਕ ਹੈ, ਠੀਕ ਹੈ। ਟੋਟਲ ਬਾਈ ਤੁਹਾਨੂੰ ਕਿੰਨੇ ਸਾਲ ਹੋ ਗਏ ਮੰਨ ਲਓ ਵੀ ਇਹ ਪਨੀਰੀ ਵਾਲਾ ਕੰਮ ਕਰਦਿਆਂ ਨੂੰ?
ਸਾਨੂੰ ਘੱਟੋ ਘੱਟ ਜੀ 7 ਸਾਲ ਹੋ ਗਏ।
7 ਸਾਲ ਹੈ।
ਹਾਂ, ਪਰ ਐਡਵਰਟਾਈਜ਼ਮੈਂਟ ਮੈਂ ਕਦੇ ਨਹੀਂ ਕਰੀ।
ਠੀਕ ਹੈ।
ਅੱਜ
ਕਿੰਨੀ ਕੁ ਜਗ੍ਹਾ ਤੋਂ ਸ਼ੁਰੂ ਕੀਤੀ ਸੀ ਮੰਨ ਲਓ ਵੀ ਤੁਸੀਂ ਇਹ ਲਾਉਣੀ?
ਇਹ ਅਸੀਂ ਤਕਰੀਬਨ ਵਿੱਘੇ ਤੋਂ ਸ਼ੁਰੂ ਕਰੀ ਸੀ।
ਠੀਕ ਹੈ। ਇਸ ਟਾਈਮ ਤਾਂ ਰੱਬ ਦੀ ਕਿਰਪਾ ਨਾਲ ਮੰਨ ਲਓ ਬਾਈ 1.5 ਕਿੱਲੇ ਤੋਂ ਉੱਪਰ ਜਗ੍ਹਾ ਤੁਹਾਡੇ ਕੋਲੇ ਉੱਥੇ ਪਨੀਰੀ ਲਾਈ ਵੀ ਆ ਹਨਾ।
ਹਾਂਜੀ
ਬਿਲਕੁਲ ਜੀ। ਤੇ ਅਸਲ 'ਚ ਬਾਈ ਮੰਨ ਲਓ ਵੀ ਜਿਵੇਂ ਆਪਾਂ ਕਹੀਏ ਵੀ ਜਿਵੇਂ ਹੁਣ ਸਹੀ ਸਮਾਂ ਲਾਉਣ ਦਾ ਜਨਵਰੀ ਦੇ ਵਿੱਚ ਹਨਾ, ਤੇ ਵੀਰੇ ਹੁਣ ਪੁੱਛਦਾ ਬਾਈ ਤੁਸੀਂ ਆਹੀ ਰੁੱਤ 'ਚ ਲੈ ਕੇ ਜਾਂਦੇ ਹੁੰਦੇ ਹੋਗੇ?
ਹਾਂਜੀ
ਆਹੀ ਰੁੱਤ ਲੈ ਕੇ ਆਏ ਹਾਂ।
ਕਦੇ ਕੋਈ ਗੰਢੇਲ ਗੰਢੂਲ ਤਾਂ ਨਹੀਂ ਹੋਇਆ, ਕੋਈ ਦਿੱਕਤ ਆਈ?
ਨਹੀਂ ਨਹੀਂ, ਮਤਲਬ ਨਹੀਂ।
ਬਾਈ ਜਮੀ ਨਿਸਾਰੋ ਨਹੀਂ, ਕੁਛ ਨਹੀਂ ਗੜੇਲ, ਕੁਛ ਨਹੀਂ, ਬਹੁਤ ਵਧੀਆ।
ਠੀਕ ਹੈ, ਕੋਈ ਦਿੱਕਤ ਨਹੀਂ ਆਈ ਹੈ।
ਕੋਈ ਦਿੱਕਤ ਨਹੀਂ।
ਤੇ ਮੰਨ ਲਓ ਵੀ ਜਿਵੇਂ ਆਪਣੇ ਨਾ ਮੈਨੂੰ ਹੁਣ ਕਿਸੇ ਵੀਰ ਦਾ ਫੋਨ ਆਇਆ ਸੀ, ਕਹਿੰਦਾ ਬਾਈ ਯਾਰ ਵੀ ਜਿਹੜੇ ਕਿਸਾਨ ਵੀ ਲਾਉਂਦੇ ਆਗੇ ਵੀ ਉਹਨਾਂ ਤੋਂ ਐਂ ਪੁੱਛ ਕੇ ਦੱਸੋ, ਮੰਨ ਲਓ ਜਿਵੇਂ ਹੁਣ ਇਹਨੂੰ ਜਾ ਕੇ ਲਾ ਦੋਗੇ ਤੇ ਉਦੋਂ ਬਾਅਦ ਇਹਦੇ ਵਿੱਚ ਕੋਈ ਕੱਖਾਂ ਵਾਸਤੇ ਕੀ ਕਰਦੇ ਹੋ?
ਹਾਂਜੀ।
ਉਹਦਾ ਗੁੱਡ ਗੜਾਈ ਹੁੰਦਾ, ਉਹ ਤਾਂ ਥੋੜੇ ਹੀ ਲਾਉਣੇ
ਕੱਖਾਂ ਵਾਸਤੇ ਤਾਂ ਗੁੱਡ ਗੜਾਈ ਹੁੰਦਾ।
ਠੀਕ ਹੈ, ਵੀ ਥੋੜੀ ਜਗ੍ਹਾ ਲਾਉਣ, ਘਰ ਵਾਸਤੇ ਲਾਉਣੀ ਹੋਗੇ।
ਥੋੜੀ ਥੋੜੀ ਲਾਉਣੇ ਆ।
ਠੀਕ ਹੈ। ਤੇ ਆਪਾਂ ਬਾਈ ਨੂੰ ਪੁੱਛਦੇ ਹਾਂ, ਵੀਰੇ ਮੰਨ ਲਾ ਵੀ ਜਿਵੇਂ ਕਿਸੇ ਨੇ ਵਿੱਘਾ 2 ਵਿੱਘੇ ਲਾਉਣੇ ਆ ਜਾਂ ਕਿੱਲਾ ਲਾਉਣਾ ਹਨਾ, ਐਤਕੀ ਕੁਝ ਬੰਦਿਆਂ ਨੂੰ ਐਂ ਵੀ ਆ ਵੀ ਯਾਰ ਜੇ ਪਿਆਜ਼ 30 ਰੁਪਏ ਕਿੱਲੋ ਵੀ ਵਿਕ ਗਿਆ ਹਨਾ, ਜੇ ਆਪਣੇ ਕੋਲੇ 10 ਕੁਆਂਟਲ ਵੀ ਹੋ ਗਿਆ ਫਿਰ ਵੀ ਤੂੰ ਲਾ ਲਾ ਵੀ ਕਿੱਥੇ ਕਹਾਣੀ ਪਹੁੰਚ ਜੂਗੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਵੀ ਜਿਵੇਂ ਬੰਦੇ ਨੇ ਵੱਡੇ ਪੱਧਰ ਤੇ ਲਾਉਣਾ, ਵਿੱਘਾ 2 ਵਿੱਘੇ ਲਾਉਣਾ, ਤਾਂ ਕੱਖਾਂ ਵਾਸਤੇ ਪੌਦ ਲਾਉਣ ਸਾਰ ਕਿਹੜੀ ਸਪਰੇਅ ਕਰੇ ਬੰਦਾ?
ਇੱਕ ਤਾਂ ਇਹ ਸਟੌਂਪ ਹੀ ਆ ਗਈ ਜੀ ਪਹਿਲੀ 100 ਗ੍ਰਾਮ ਢੋਲੀ ਦੀ ਪਾ ਕੇ।
ਸਟੌਂਪ ਆ ਗਈ, ਹਾਂ, 100 ਗ੍ਰਾਮ ਢੋਲੀ। ਠੀਕ ਹੈ। ਉਹਦੇ ਨਾਲ ਤਾਂ ਨਹੀਂ ਕੁਝ ਮਿਕਸ ਕਰਨਾ?
ਨਹੀਂ, ਉਹਦੇ ਨਾਲ ਕੁਛ ਨਹੀਂ ਲੋੜ ਹੈਗੀ ਜੀ।
ਠੀਕ ਹੈ,
ਉਦੋਂ ਬਾਅਦ ਇੱਕ ਡੈਕਲ ਦੀ ਆ ਗਈ, ਉਹਦੇ ਵਿੱਚ ਦੋਨੇ ਸਾਲਟ ਦੇ ਨਾਲ ਤਾਂ ਤਿੱਖਾ ਪੱਤਾ ਮਾਰਦੀ ਹੈ, ਨਾਲੇ ਚੌੜਾ ਮਾਰਦੀ ਹੈ।
ਠੀਕ ਹੈ, ਠੀਕ ਹੈ। ਪਨੀਰੀ ਨੂੰ ਤਾਂ ਨਹੀਂ ਕੋਈ ਖੜਾਉਂਦੀ ਖੜਾਉਂਦੀ?
ਨਹੀਂ, ਉਹਨੂੰ ਕੁਛ ਨਹੀਂ ਖੜਾਉਂਦੀ ਹੈਗੀ, ਥੋੜਾ ਬਹੁਤਾ ਅਸਰ ਤਾਂ ਹੋਣਾ ਹੀ ਹੈ ਨੈਚੁਰਲੀ।
ਠੀਕ ਹੈ। ਉਹਦੀ ਡੋਜ਼ ਕਿੰਨੀ ਪੈਂਦੀ ਹੈ
ਉਹਦੀ ਤਕਰੀਬਨ 2 ml ਪੈ ਰਹੀ ਹੈ ਜੀ, ਢਾਈ ਢਾਈ, ਹਾਂਜੀ।
ਢੋਲੀ ਦੀ? ਢੋਲੀ ਦੀ।
ਜਾਂ ਉਸ ਤੋਂ ਬਾਅਦ ਗੋਲ ਆ ਗਈ, ਜੇ ਕਿਸੇ ਨੇ ਗੋਲ ਕਰਨੀ ਹੈ, ਉਹ 10 ml ਢੋਲੀ ਦੀ ਕਹਿੰਦੇ ਨੇ, ਪਰ ਅਸੀਂ ਤਾਂ 5 ਹੀ ਪਾਉਣੇ ਆ।
ਠੀਕ ਹੈ। ਹਾਂ, ਮੈਂ ਇਹੀ ਗੱਲ ਸੋਚੀ ਵੀ ਡੋਜ਼ ਘਟਾ ਲੇ ਬੰਦਾ ਹਨਾ।
ਹਾਂ, ਡੋਜ਼ ਘਟਾ ਕੇ ਜੀ ਕੇਰਾ ਟੈਸਟ ਕਰ ਲਓ ਥੋੜੀ ਜਿਹੀ ਜਗ੍ਹਾ ਤੇ, ਜਦੋਂ ਟੈਸਟ ਹੋ ਗਈ ਆਪਾਂ ਨੂੰ ਓਕੇ ਲੱਗਦੀ ਹੈ, ਉਦੋਂ ਬਾਅਦ ਸਾਰੇ ਤੇ ਕਰ ਦਿਓ।
ਠੀਕ ਹੈ। ਹਾਂ, ਵੀ ਲੀਟਰ ਕ ਪਾਣੀ ਚ ਪਾ ਕੇ ਬੋਤਲ ਬੋਤਲ ਚ ਪਾ ਕੇ ਛਿੜਕ ਕੇ ਦੇਖ ਲਓ ਉਨੀ ਕੁ ਹਨਾ।
ਹਾਂ, ਥੋੜੀ ਜਿਹੀ ਜਗ੍ਹਾ 'ਚ।
ਹਾਂ ਹਾਂ, ਥੋੜੀ ਜਗ੍ਹਾ ਤੇ ਬਿਲਕੁਲ ਬਾਈ। ਤੇ ਬਾਈ ਇਹਦੇ ਵਿੱਚ ਖਾਦ ਖੱਪਾ ਕੀ ਪਾਵੇ ਵੀ ਜਿਵੇਂ ਬੰਦੇ ਨੇ ਵਾਹਣ ਤਿਆਰ ਕਰਨਾਗਾ ਪਨੀਰੀ ਲਾਉਣ ਵਾਸਤੇ, ਤਾਂ ਖਾਦ ਖੱਪਾ ਇਹਦੇ ਵਿੱਚ ਤੁਸੀਂ ਕੀ ਕੀ?
ਹਾਂਜੀ, ਇਹ ਇੱਕ ਗੱਟਾ ਤਾਂ DAP ਦਾ ਆ ਗਿਆ ਜੀ ਕਿੱਲੇ ਮਗਰ, ਇੱਕ ਆਪਣਾ ਸੁਪਰ ਦਾ ਆ ਗਿਆ ਜੀ, ਪਟਾਸ ਆ ਗਈ।
ਠੀਕ ਹੈ, ਕਿੱਲੇ ਮਗਰ। ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਿੰਨੇ ਚੀਜ਼ਾਂ ਆ ਗਈਆਂ। ਤੇ ਉਸ ਤੋਂ ਬਾਅਦ ਆਪਣੇ ਫੰਗਸ ਵਾਲੀਆਂ ਆ ਗਈਆਂ, ਜਿਵੇਂ IPL ਦੀ ਆ ਗਈ, ਸੰਜੀਵਨੀ ਆ ਗਈ, ਉਹ ਜ਼ਰੂਰ ਪਾਵੋ ਜੀ ਥੱਲੇ।
ਹਾਂ, ਠੀਕ ਹੈ,
ਜਾਂ ਐਵੇਂ ਮੈਕੋਰਾਜ ਆ, ਉਹ ਪਾ ਦਿਓ, ਬਹੁਤ ਵਧੀਆ ਚੀਜ਼ ਆ ਉਹ ਜੜ।
ਠੀਕ ਹੈ। ਵੀ IPL ਦੇ ਪ੍ਰੋਡਕਟ ਵਰਤੋਂ, ਵਧੀਆ ਰਿਜ਼ਲਟ ਮਿਲੂ ਹਨਾ।
ਹਾਂ, IPL ਦੇ ਪ੍ਰੋਡਕਟ ਬਹੁਤ ਵਧੀਆ ਨੇ ਜੀ। ਜਾਂ ਇੱਕ ICL ਦਾ ਹੁੰਦਾ ਪੋਲੀ ਹਾਊਸ, ਇੱਕ ਬੈਗ ਜੇ ਉਹ ਪਾ ਦੇ ਕਿਸਾਨ ਥੱਲੇ ਤਾਂ ਜਾਂ ਮੈਗਜ਼ੀਨ ਦੀ ਲੋੜ ਪੈਂਦੀ ਆਪਾਂ ਨੂੰ, ਨਾ ਦੂਜੇ ਜਿੰਕ ਦੀ, ਨਾ ਮੈਗਨੀਸ਼ੀਅਮ ਦੀ, ਉਹ ਸਾਰੇ ਕਾਸੇ ਦੀ ਕਮੀ ਪੂਰੀ ਕਰਦਾ ਪੋਲੀਸਪੀਡ।
ਹਾਂ, ਠੀਕ ਹੈ, ਠੀਕ ਹੈ। ਉਹ ਬੈਗ ਜਾਂ ਮੈਨੂੰ ਵੀ ਕਿਸੇ ਮੁੰਡੇ ਨੇ ਕਿਹਾ ਸੀ, ਮੈਨੂੰ ਲੱਗਦਾ 800-900 ਦਾ ਬੈਗ ਆ ਉਹ ਹਨਾ।
ਨਹੀਂ, ਉਹ ਤਕਰੀਬਨ 1700-1800 ਦਾ ਪੈਂਦਾ ਜੀ।
ਠੀਕ ਹੈ, ਉਹ ਮੈਨੂੰ ਵੀ ਸ਼ੇਰੋਂ ਕਿਸੇ ਮੁੰਡੇ ਨੇ ਕਿਹਾ ਸੀ, ਕਹਿੰਦਾ ਯਾਰ ਆਹ ਪਾਈ ਵਾਹਣ ਦੇ ਵਿੱਚ, ਕਹਿੰਦਾ ਬਹੁਤ ਵਧੀਆ ਆਰਗੈਨਿਕ ਦੇ ਵਿੱਚ ਹੀ ਆਉਂਦਾ ਉਹ।
ਆਰਗੈਨਿਕ ਦਾ ਪੋਲੀ ਹਾਊਸ ICL ਹੈ ਜੀ, ਜਰਮਨ ਦੀ ਕੰਪਨੀ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਉਹ ਮਿਲਦਾ ਵੀ ਸੰਗਰੂਰੋਂ ਆਗਾ, ਆਪਣੇ ਮੰਡੀ ਚੋਂ ਆੜਤੀ ਹੈਗਾ।
ਬਾਕੀ ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਤੇ ਇਹਦਾ ਬਾਈ ਮੰਨ ਲਓ ਪਨੀਰੀ ਦਾ ਆਪਾਂ ਕਹੀਏ ਕੀ ਹਿਸਾਬ ਕਿਤਾਬ ਹੁੰਦਾ ਤੁਹਾਡਾ, ਫੁੱਟਾਂ ਦੇ ਹਿਸਾਬ ਤੇ ਦਿੰਦੇ ਹੋ ਜਾਂ ਕਿਲੋਆਂ ਦੇ ਹਿਸਾਬ ਤੇ ਕੀ ਹੁੰਦਾ?
ਇਹ ਫੁੱਟਾਂ ਤੇ ਹੀ ਆਪਣਾ 3 ਫੁੱਟ ਦਾ ਬੈੱਡ ਆ, ਆਪਦੀ ਮਸ਼ੀਨ ਨਾਲ ਬੀਜੀ ਹੋਈ ਹੈ, ਆਪਣੇ ਲਈ ਆਪਦੀ ਮਸ਼ੀਨ ਆ ਜੀ ਟਰੈਕਟਰਾਂ ਦੀ।
ਠੀਕ ਹੈ, ਠੀਕ ਹੈ। ਵੀ ਗਾਹਾਂ ਤੋਂ ਕਈ ਵਾਰ ਕਿਸੇ ਬਾਈ ਨੇ ਮੰਨ ਲਾ ਵੀ ਉਹ ਬੀਜਦੇ ਹੋਏ ਨੂੰ ਵੀ ਦੇਖ ਕੇ ਜਾਣਾ, ਜਾਂ ਕਈ ਵਾਰ ਕਿਸੇ ਨੇ ਆਪਦੀ ਬਿਜਾਉਣੀ ਵੀ ਹੁੰਦੀ ਆ, ਉਹ ਵੀ ਮਸ਼ੀਨ ਨਾਲ ਬੀਜ ਸਕਦੇ ਹੋਗੇ?
ਹਾਂਜੀ, ਹਾਂ ਬੀਜਾ ਸਕਦੇ ਜੀ।
ਠੀਕ ਹੈ। ਜਿਵੇਂ ਆਹ ਬਾਈ ਹੋਰਾਂ ਕੋਲੇ ਡੰਡਾ ਰੱਖਿਆ ਹੋਇਆ ਭਰਾ, ਉਹ 5 ਫੁੱਟ ਦਾ ਹਨਾ, ਇਸ ਹਿਸਾਬ ਤੇ ਮਿਣ ਕੇ ਦਿੰਦੇ ਹੋ।
5 ਫੁੱਟ ਦਾ ਇਹ 500 ਦੀ ਹੈ ਜੀ ਆ ਗਿਆ।
ਠੀਕ ਹੈ,
ਜੇ ਤਕਰੀਬਨ ਕਿਸੇ ਆਲੂ ਵਾਲੇ ਨੇ ਲੈ ਕੇ ਜਾਣੀ ਹੈ ਜੀ, ਕੋਈ ਵੱਡੇ ਪੱਧਰ ਵਾਲਾ, ਉਹਨੂੰ ਆਪਾਂ 90 ਰੁਪਏ ਦੇ ਹਿਸਾਬ ਨਾਲ ਦੇਣੇ, 450 ਦੀ 15 ਫੁੱਟ ਘੱਟ ਜਾਂਦਾ।
ਹਾਂ, ਠੀਕ ਹੈ। ਵੀ ਉਹਨੂੰ ਥੋੜਾ ਘੱਟ ਜਾਂਦਾ, ਉਹਨਾਂ ਕੋ ਹੋ ਜਾਂਦਾ ਜੇ ਕਿਸੇ ਨੇ ਵੱਧ ਲਿਆਣੀ ਆ।
ਹਾਂਜੀ ਹਾਂਜੀ।
ਬਿਲਕੁਲ, ਜਦੋਂ ਕਿਸੇ ਨੇ ਥੋੜੀ ਥੋੜੀ ਲਿਆਣੀ ਆ।
ਪਨੀਰੀ ਤੇ ਕੋਈ ਕੱਟ ਨਹੀਂ, ਕੰਡਾ ਨਹੀਂ, ਇਹ ਤੁਹਾਨੂੰ ਤੁਹਾਡੇ ਸਾਹਮਣੇ ਆ ਦੇਖੋ।
ਬਿਲਕੁਲ ਜੀ ਬਿਲਕੁਲ, ਤਾਂ ਹੀ ਕਹਿਣਾ ਬਾਈ ਪਨੀਰੀ ਬਹੁਤ ਸੰਘਣੀ ਲੱਗੀ ਵੀ ਆ ਬਾਈ, ਤਾਂ ਹੀ ਕਹਿਣਾ ਵੀ ਬਹੁਤ ਸੋਹਣੀ ਯਾਰ ਉਹ ਆ ਗਈ।
ਆਹ ਬਾਕੀ ਆ ਗੰਢੀ ਦੇਖੋ,
ਬਿਲਕੁਲ ਬਿਲਕੁਲ
ਆ ਜਮੈਣ ਸਿਰ ਹੀ ਹੈ।
ਬਿਲਕੁਲ ਬਾਈ ਬਿਲਕੁਲ। ਜੜਾਂ ਜੁੜਾਂ ਦੇਖ ਲਓ ਭਰਾਵੋ, ਪੂਰਾ ਵਧੀਆ ਜਮਾ ਓਕੇ ਰਿਪੋਰਟ ਹੈ। ਬਾਕੀ ਬਾਈ ਹੋਰਾਂ ਨੇ ਤਾਂ ਪੱਟੀ ਹੈਗੀ, ਆਪ ਇਧਰਲੇ ਪਾਸੇ ਪੱਟ ਕੇ ਰੱਖੀ ਖੜੇ ਨੇਗੇ। ਹਾਂ, ਇਹ ਕਿਹੜੀ ਵੈਰਾਈਟੀ ਆ ਬਾਈ ਆਪਣੀ?
ਇਹ ਆ ਗਈ ਜੀ ਰੈੱਡ 3, ਇਹ ਤੋਂ ਬਾਅਦ ਰੈੱਡ 4, ਫਿਰ ਸਾਰੀ L28 ਆ ਗਈ, ਉਹ ਗਾਹਾਂ ਲਾਲ ਆ ਗਈ, ਉਦੋਂ ਗਾਹਾਂ ਆ ਗਿਆ ਜੀ ਪੰਜਾਬ ਨਰੋਆ ਜਿਹੜਾ ਲਾਸਟ ਤੇ, ਕਿਉਂਕਿ ਉਹ ਲਗੇਤਾ ਥੋੜਾ ਚੱਲਦਾ ਨਹੀਂ, ਪਛੇਤਾ ਜ਼ਿਆਦਾ ਚੱਲਦਾ ਪੰਜਾਬ ਨਰੋਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਅੱਛਾ, ਪੰਜਾਬ ਨਰੋਆ ਪਛੇਤਾ ਚੱਲਦਾ ਹੈ।
ਹਾਂਜੀ।
ਠੀਕ ਹੈ। ਬਾਕੀ ਤੁਹਾਨੂੰ ਤਾਂ ਬਾਈ ਜਾਣਕਾਰੀ ਆ ਸਾਰੀ ਉਸ ਬਾਰੇ। ਤੇ ਆਹ ਭਰਾਵੋ ਬਾਈ ਹੋਰਾਂ ਦੀ ਲੋਕੇਸ਼ਨ ਆ। ਤੇ ਉਹ ਆਪਣੇ ਉਹਦੇ ਲੋ ਟਨਲ ਦੇ ਥੱਲੇ ਕੀ ਕੀ ਲਾਇਆ ਹੋਇਆ ਬਾਈ, ਉਧਰ ਵੀ ਪਨੀਰੀਆਂ ਨੇ?
ਨਹੀਂ, ਉਧਰ ਹੀ ਆਪਣਾ ਆਪਣੇ ਘਰ ਖਾਤਰ ਸਬਜ਼ੀ ਲਾਈ ਹੋਈ ਹੈ ਜੀ।
ਅੱਛਾ, ਜਿਹੜੀ ਮੂਹਰੇ ਮੰਨ ਲਓ ਜਿਵੇਂ ਚੱਪਣ ਕੱਦੂ ਵਗੈਰਾ ਹੋ ਗਏ ਜਾਂ ਕੱਦੂਆਂ ਦੇ ਬੱਲਾਂ ਵਗੈਰਾ ਹੋ ਗਈਆਂ।
ਹਾਂਜੀ, ਉਹ ਤਾਂ ਮੈਂ ਤਕਰੀਬਨ ਆਏ ਸਾਲ ਲਾਉਂਦਾ ਸੀ, 3-4 ਕਿੱਲੇ ਸਬਜ਼ੀ ਦੇ ਲਾਉਂਦਾ ਸੀ।
ਠੀਕ ਆ ਬਾਈ।
ਪਿਛਲੇ ਸਾਲ ਮੇਰੀ ਲੱਤ ਟੁੱਟ ਗਈ ਸੁੱਖੀ ਵੀਰੇ, ਉਹਦੇ ਕਰਕੇ ਡਾਕਟਰ ਕਹਿੰਦਾ ਵੀ ਐਤਕੀ ਤੂੰ ਰੈਸਟ ਕਰ।
ਅੱਛਾ, ਹਾਂ, ਸਬਜ਼ੀ ਦੇ ਵਿੱਚ ਮਿਹਨਤ ਵਾਲੀ ਹੁੰਦੀ ਹੈ ਬਿਲਕੁਲ।
ਹਾਂ, ਬਾਕੀ ਇੱਕ ਗੱਲ ਐਡ ਹੋਰ ਕਰਦਾ, ਆਪਣਾ ਗੁਰੂ ਆ ਬਾਈ ਦਰਸ਼ਨ ਕੱਟੂ ਤੋਂ ਜਾਣਦੇ ਹੋਵੋਗੇ ਤੁਸੀਂ, ਉਹ ਦਰਸ਼ਨ, ਹਾਂ, ਆਪਣੀ ਸਾਰੀ ਦੇਣ ਹੀ ਉਹਦੀ ਹੈ।
ਠੀਕ ਹੈ ਜੀ। ਬਾਈ ਦਰਸ਼ਨ ਆਪ ਕਹਿੰਦਾ ਗੋਭੀ ਗੋਭੀ ਵਗੈਰਾ ਲਾਉਂਦਾ ਬਾਈ।
ਉਹਦਾ ਬੰਦੇ ਦਾ ਆਪਾਂ ਗੁਣ ਨਹੀਂ ਭੁਲਾਉਂਦੇ।
ਠੀਕ ਆ ਬਾਈ, ਠੀਕ ਹੈ।
ਇੱਕ ਉਹ ਬੰਦਾ, ਇੱਕ ਨਿਰਮਲ ਸਿੰਘ ਆ ਨਾਰੋ ਮਾਜਰੇ ਤੋਂ, ਜੇ ਕਿਤੇ ਤੁਹਾਡਾ ਟਾਈਮ ਲੱਗਿਆ ਕਿਤੇ ਇੰਟਰਵਿਊ ਕਰਕੇ ਆਇਓ, ਪੰਜਾਬ ਦੇ ਸਭ ਤੋਂ ਨਾਈਸ ਬੰਦੇ ਨੇ ਉਹ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਤੱਕ ਲੈ ਕੇ ਗਏ ਨੇ।
ਨਾ ਨਾ, ਠੀਕ ਆ ਬਾਈ, ਬਿਲਕੁਲ ਜੀ, ਜ਼ਰੂਰ। ਨਾ ਨਾ, ਜ਼ਰੂਰ ਜਾਵਾਂਗੇ ਬਾਈ, ਹਮਕਾਂ ਜਿਹੜਾ ਕਿਸਾਨਾਂ ਦੀ ਮਦਦ ਕਰਦਾ ਹੁੰਦਾ ਹਨਾ। ਤੇ ਆਪਣਾ ਮੋਬਾਈਲ ਨੰਬਰ ਕੀ ਆ ਬਾਈ, ਉਹ ਜ਼ਰੂਰ ਦੱਸ ਦਿਓ ਜੀ ਤੁਸੀਂ।
ਹਾਂ, ਆਪਣਾ ਇੱਕ ਤਾਂ ਹੈਗਾ ਜੀ 94785 82917, ਇਹ ਤਾਂ ਬਾਪੂ ਜੀ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਆਪਣਾ ਹੈਗਾ ਜੀ 76258 27877 ਜੀ।
ਠੀਕ ਹੈ। ਤੇ ਕੀ ਨਾਂ ਰੱਖਿਆ ਬਾਈ ਆਪਣੇ ਫਾਰਮ ਦਾ, ਮਤਲਬ ਵੀ
ਆਪਣੇ ਨਾਮ ਦਾ ਜੀ ਅਮਰਜੀਤ ਸਿੰਘ ਸ਼ੇਰਗਿੱਲ ਨਰਸਰੀ ਫਾਰਮ ਜੀ।
ਠੀਕ ਹੈ, ਸ਼ੇਰਗਿੱਲ ਨਰਸਰੀ ਫਾਰਮ ਲਾ ਲਈਏ ਛੋਟੇ ਸ਼ਬਦਾਂ 'ਚ।
ਹਾਂਜੀ।
ਹਾਂ, ਵੀ ਬਾਪੂ ਜੀ ਦਾ ਨਾਂ ਅਮਰਜੀਤ ਸਿੰਘ ਹੈ?
ਨਹੀਂ, ਮੇਰਾ ਨਾਮ ਜੀ
ਆ ਤੁਹਾਡਾ ਨਾਂ ਹੈਗਾ ਅਮਰਜੀਤ ਸਿੰਘ, ਠੀਕ ਹੈ। ਤੇ ਆਪਣੇ ਬਾਪੂ ਜੀ ਦਾ ਕੀ ਨਾਂ ਬਾਈ, ਕਿੰਨਾ ਦੇ ਵੱਜਦੇ ਆ? ਮਤਲਬ ਕਈ ਵਾਰ ਬੰਦੇ ਨੇ ਦਾਨਗੜ੍ਹ ਪਿੰਡ 'ਚ ਵਗ ਜਾਂਦਾ ਕੋਈ।
ਉਹ ਜਰਨੈਲ ਸਿੰਘ ਕਾਮਰੇਡੀ।
ਜਰਨੈਲ ਸਿੰਘ ਕਾਮਰੇ, ਠੀਕ ਆ। ਵੈਸੇ ਤਾਂ ਭਰਾਵੋ ਜਦੋਂ ਤੁਸੀਂ ਆਹ ਸੜਕ ਆਉਂਗੇ ਬਾਈ, ਜਿਹੜੀ ਇਹ ਧਨੌਲੇ ਮੇਨ ਹਾਈਵੇ ਤੋਂ ਆਉਂਦੀ ਹੈਗੀ, ਤੇ ਇਹ ਸੜਕ ਦੇ ਬਿਲਕੁਲ ਨਾਲ ਹੀ ਤੁਹਾਨੂੰ ਇੱਥੇ ਪਨੀਰੀ ਪਤਾ ਲੱਗ ਜਾਣੀ ਆ। ਤੇ ਵੱਡੀ ਗੱਲ ਮੈਂ ਹੋਰ ਐਡ ਕਰਦਾ ਬਾਈ, ਕਈ ਵਾਰ ਕਿਸੇ ਵੀਰ ਨੇ ਨਾ ਆਪਦੀ ਮਨਪਸੰਦ ਦੀ ਪੱਟਣੀ ਹੁੰਦੀ ਆ, ਬਾਈ ਮੈਂ ਤਾਂ ਉੱਥੋਂ ਪੱਟਣੀ ਆ, ਮੈਂ ਉੱਥੋਂ ਪੱਟਣੀ ਆ, ਉਹਦਾ ਤਾਂ ਨਹੀਂ ਕੋਈ ਚੱਕਰ ਹੈਗਾ?
ਐ ਆ ਜੀ, ਜੇ ਤਾਂ ਕਿਸੇ ਨੇ 100 200 ਦੀ ਲੈਣੀ ਤਾਂ ਫਿਰ ਤਾਂ ਵਾਢੇ ਮੁਤਾਬਕ, ਜੇ ਕਿਸੇ ਨੇ ਮੰਨ ਲਓ ਅੱਧਾ ਬੈੱਡ ਲੈਣਾ, ਉਹ ਫਿਰ ਆਪਦੀ ਜਿੱਥੋਂ ਮਰਜ਼ੀ ਪੱਟ ਲੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਕਈ ਵਾਰ ਅਗਲਾ ਕਹਿੰਦਾ ਵੀ ਮੈਂ ਫਲਾਨਾ ਵੀ ਲੈਣਾ, ਕੋਈ ਵੀ ਆਹ ਲੈ ਲੈ, ਪਰ ਵੀ ਆਪਣੀ ਗਾਰੰਟੀ ਆ ਵੀ ਜਿਹੜਾ ਵੀ ਕਹਿ ਕੇ ਦੇਵਾਂਗੇ ਉਹੀ ਨਿਕਲੂ।
ਹਾਂ, ਜਾਂ ਬਿਲਕੁਲ ਠੀਕ ਆ ਬਾਈ,
ਇਹ ਨਹੀਂ ਹੈਗਾ ਵੀ ਚੱਕ ਕੇ ਦੇਤਾ ਕਹਿ ਕੇ L28 ਨਿਕਲਿਆ N53, ਉਹ ਚੱਕਰ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ,
ਆਪਣੇ ਪੱਕੇ ਬਿੱਲ ਨੇ, ਬਠਿੰਡਿਓਂ ਲਿਆਂਦਾ ਆਪਾਂ ਨੇ, ਉਹ ਅੱਗੇ ਅਗਲੇ ਦੇ ਕਰਨਾ ਆਪਦੇ ਸਿਰ ਤੇ ਆ।
ਠੀਕ ਆ ਬਾਈ, ਠੀਕ ਹੈ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ।
ਫੋਗਰ ਤੁਹਾਡੇ ਸਾਹਮਣੇ ਆ ਸਾਰਾ ਆਹ ਸਿਸਟਮ ਦੂਜੇ ਲੱਗੇ ਨੇ ਪਨੀਰੀ ਵਾਲੇ ਕੋਈ।
ਫੁਹਾਰਾ ਸਿਸਟਮ ਨਾਲ ਬਾਈ ਹੋਰੀਂ ਤਿਆਰ ਕਰਦੇ ਆ ਬਾਈ, ਬਹੁਤ ਸੋਹਣਾ। ਤੁਸੀਂ ਐਂ ਦੇਖੋ ਵੀ ਕੱਖ ਦਾ ਇੱਕ ਵੀ ਆਪਾਂ ਨੂੰ ਉਹ ਨਹੀਂ ਦਿੰਦਾ ਹੈਗਾ ਪੱਤਾ ਵੀ ਨਦੀਨ ਦਾ ਕਿਤੇ ਕੋਈ ਹੋਵੇ ਉਹ ਹਨਾ। ਤੇ ਬਹੁਤ ਸੋਹਣੀ ਬਾਈ ਹੋਰਾਂ ਨੇ ਪਨੀਰੀ ਤਿਆਰ ਕਰੀ ਆ ਭਰਾਵੋ। ਉੱਪਰ ਵੀਰ ਹੋਰਾਂ ਨੰਬਰ ਪਾਏ ਵੇ ਹੈਗੇ ਤੇ ਦਾਨਗੜ੍ਹ ਪਿੰਡ ਦੇ ਵਿੱਚ ਬਾਈ ਹੋਰਾਂ ਦਾ ਜਿਹੜਾ ਇਹ ਫਾਰਮ ਹੈਗਾ, ਉੱਥੇ ਬਾਈ ਹੋਰਾਂ ਨਾਲ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਤੁਹਾਨੂੰ ਵੀਰਾਂ ਦਾ ਰਿਵਿਊ ਦਿੱਤਾ, ਕਹਿੰਦੇ ਸਾਨੂੰ ਕਈ ਸਾਲ ਹੋ ਗਏ ਇਹਨਾਂ ਕੋਲੇ ਆਉਂਦਿਆਂ ਨੂੰ। ਤੇ ਜ਼ਿਆਦਾ ਜਾਣਕਾਰੀ ਲਈ ਬਾਈ ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you.